ਤੀਰਥ ਸਿੰਘ ਨੂੰ ਜਿਹੜਾ ਇਸ ਕੇਸ ਚੋਂ ਬਰੀ ਕਰ ਦਿੱਤਾ ਗਿਆ। ਇਸ ਕੇਸ ਦੇ ਵਿੱਚ ਇਨੀਸ਼ੀਅਲ ਉਹਨੂੰ ਜਦੋਂ ਗੁਰਦੁਆਰਾ ਸਾਹਿਬ ਉੱਥੇ ਮੇਰਠ ਰਹਿੰਦਾ ਸੀ, ਉਹਦਾ ਘਰ ਸੀ, ਤੇ ਉੱਥੋਂ ਅਰੈਸਟ ਕਰਕੇ ਲਿਆਏ ਸੀ ਤਾਂ ਉਹਦਾ ਸਿਰਫ ਮੋਬਾਈਲ ਉਹਦੇ ਕੋਲ ਮਿਲਿਆ ਸੀ। ਉਹਦੇ ਤੋਂ ਅੰਮ੍ਰਿਤਸਰ ਸਾਹਿਬ ਤੋਂ ਸੁਲਤਾਨਵਿੰਡ ਰੋਡ ਤੋਂ ਕਿਸੇ ਪੁਲ ਥੱਲੇ ਉਹਦੇ ਉੱਤੇ ਰਿਕਵਰੀ ਦਿਖਾਈ ਗਈ ਸੀ ਤੇ ਉਹ ਰਿਕਵਰੀ ਜਿਹੜੀ ਆ ਉਹ ਖੜ ਨਹੀਂ ਸਕੀ, ਉਹ ਝੂਠੀ ਸਾਬਤ ਹੋਈ।
ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਮੇਘਾ ਧਾਲੀਵਾਲ ਦੀ ਅਦਾਲਤ ਵੱਲੋਂ ਤੀਰਥ ਸਿੰਘ ਵਾਸੀ ਮੇਰਠ ਨੂੰ ਥਾਣਾ State Special Operation Cell S A S Nagar ਦੇ ਦੋ ਹਜ਼ਾਰ ਵੀਹ ਦੇ ਅਸਲਾ ਐਕਟ ਦੇ ਕੇਸ ਵਿੱਚੋਂ ਬਰੀ ਕਰ ਦਿੱਤਾ ਗਿਆ ਹੈ। ਐਡਵੋਕੇਟ ਜਸਪਾਲ ਸਿੰਘ ਮੰਝਪੁਰ ਨੇ ਮਾਮਲੇ ਦੀ ਸਾਰੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਸਿੱਖ ਨੌਜਵਾਨ ਨੂੰ ਅਸਲਾ ਐਕਟ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਦੇ ਦੋਸ਼ ਤਹਿਤ ਗ੍ਰਿਫਤਾਰ ਕੀਤਾ ਗਿਆ ਸੀ, ਜੋ ਕਿ ਬਾਅਦ ਵਿੱਚ ਝੂਠੇ ਸਾਬਿਤ ਹੋਏ ਅਤੇ ਅੱਜ ਕੇਸ ਵਿੱਚੋਂ ਬਰੀ ਕਰ ਦਿੱਤਾ ਗਿਆ ਹੈ।
ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਅ, ਮੈਡਮ ਮੇਘਾ ਧਾਲੀਵਾਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਅਦਾਲਤ ਵੱਲੋਂ ਤੀਰਥ ਸਿੰਘ ਨਾਮੀ ਨੌਜਵਾਨ, ਜੋ ਕਿ ਮੇਰਠ ਯੂਪੀ ਦਾ ਰਹਿਣ ਵਾਲਾ ਸੀ, ਆਰਮਜ਼ ਐਕਟ ਯੂਏਪੀਏ ਦਾ ਐਕਟ ਦਾ ਕੇਸ ਸੀ, ਉਹ ਬਰੀ ਹੋਇਆ ਅੱਜ ਗਿਆਰਾਂ ਸਤੰਬਰ ਵੀਹ ਸੌ ਪੱਚੀ ਨੂੰ। ਕੇਸ ਦੀ ਤਫਸੀਲ ਇਸ ਪ੍ਰਕਾਰ ਹੈ ਕਿ ਅਠਾਈ ਪੰਜ ਵੀਹ ਸੌ ਵੀਹ ਨੂੰ ਐਫ ਆਈ ਆਰ ਨੰਬਰ ਅੱਠ ਤੇ State Special Operation Cell Sahibzada Ajit Singh Nagar Mohali ਦੇ ਵਿੱਚ ਇਹ ਕੇਸ ਦਰਜ ਕੀਤਾ ਗਿਆ ਸੀ, ਜਿਹੜਾ ਕਿ ਇਨੀਸ਼ੀਅਲ ਤੌਰ ਦੇ ਉੱਤੇ ਤੀਰਥ ਸਿੰਘ ਪੁੱਤਰ ਅਜੀਤ ਸਿੰਘ ਅਹ ਵਾਸੀ ਮੇਰਠ ਯੂਪੀ ਦਾ ਨੌਜਵਾਨ ਸੀ, ਉਹਦੇ ਤੇ ਗੁਰਸ਼ਰਨਵੀਰ ਸਿੰਘ ਵਾਸੀ ਯੂਕੇ ਦੇ ਖਿਲਾਫ ਬਾਈ ਨੇਮ ਐਫ ਆਈ ਆਰ ਦਰਜ ਕੀਤਾ ਗਿਆ ਸੀ, ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸਰਗਰਮ ਮੈਂਬਰ ਹੋਣ ਦੇ ਨਾਤੇ ਕਿ ਇਹ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਕਰਵਾ ਰਹੇ ਨੇ ਯੂਕੇ ਤੋਂ ਬਹਿ ਕੇ ਗੁਰਸ਼ਰਨਵੀਰ ਸਿੰਘ, ਤੀਰਥ ਸਿੰਘ ਦੇ ਰਾਹੀਂ, ਤੇ ਇਨੀਸ਼ੀਅਲ ਜਿਹੜੀ ਐਫ ਆਈ ਆਰ ਯੂਏਪੀਏ ਤੇ ਇੱਕ ਸੌ ਵੀਹ ਬੀ ਦੇ ਧਾਰਾ 'ਚ ਦਰਜ ਕੀਤੀ ਗਈ ਸੀ। ਬਾਅਦ ਦੇ ਵਿੱਚ ਇਸ ਕੇਸ 'ਚ ਜਗਦੇਵ ਸਿੰਘ ਪਿੰਡ ਤਲਾਣੀਆਂ ਤੋਂ, ਜਿਹਨੂੰ ਕਿ ਆਰਸੀ ਚੌਦਾਂ ਬਟਾ ਉੱਨੀ ਐਨਆਈਏ ਦੇ ਕੇਸ 'ਚ ਪਿਛਲੇ ਸਾਲ ਉਮਰ ਕੈਦ ਦੀ ਸਜ਼ਾ ਹੋਈ ਸੀ, ਤੇ ਇੱਕ ਨੌਜਵਾਨ ਪਿੰਡ ਏਕਲਗੱਡਾ ਅੰਮ੍ਰਿਤਸਰ ਸਾਹਿਬ ਤਰਨਤਾਰਨ ਜ਼ਿਲ੍ਹੇ ਦਾ, ਅਹ ਜਿਹੜਾ ਜੰਡਿਆਲੇ ਲਾਗੇ ਪਿੰਡ ਹੈਗਾ ਏਕਲਗੱਡੇ ਦਾ, ਜੱਜਬੀਰ ਸਿੰਘ, ਉਹਨੂੰ ਨੋਮੀਨੇਟ ਕੀਤਾ ਸੀ। ਬਾਅਦ 'ਚ ਜਗਦੇਵ ਸਿੰਘ ਤੇ ਜੱਜਬੀਰ ਸਿੰਘ ਨੂੰ ਇਹਦੇ ਵਿੱਚੋਂ ਡਿਸਚਾਰਜ ਕੀਤਾ ਗਿਆ, ਯੂਏਪੀਏ ਦੀਆਂ ਧਾਰਾਵਾਂ ਜਿਹੜੀਆਂ ਹਟਾ ਦਿੱਤੀਆਂ ਗਈਆਂ ਤੇ ਆਰਮਜ਼ ਐਕਟ ਦੇ ਵਿੱਚ ਤੀਰਥ ਸਿੰਘ ਦੇ ਖਿਲਾਫ ਇਹਦਾ ਚਲਾਨ ਦਿੱਤਾ ਗਿਆ। ਤੇ ਉਹ ਕੇਸ ਚੱਲਣ ਤੋਂ ਬਾਅਦ ਜਿਹੜੀਆਂ ਗਵਾਹੀਆਂ ਹੋਈਆਂ, ਬਾਅਦ ਚ ਉਸ ਤੀਰਥ ਸਿੰਘ ਦੀ ਬੇਲ ਹੋ ਚੁੱਕੀ ਸੀਗੀ। ਉਹ ਪਿਛਲੇ ਕਰੀਬ ਪੰਜ ਸਾਲ ਤੋਂ ਜਿਹੜਾ ਇਸ ਕੇਸ 'ਚ ਜ਼ਮਾਨਤ ਤੇ ਸੀਗਾ ਤੇ ਉਹਦੇ ਕੇਸ ਦੀ ਪਿਛਲੇ ਦਿਨੀ ਬਹਿਸ ਹੋਣ ਤੋਂ ਬਾਅਦ ਅਹ, ਅੱਜ ਗਿਆਰਾਂ ਸਤੰਬਰ ਵੀਹ ਸੌ ਪੱਚੀ ਨੂੰ ਇਹ madam Megha Dhaliwal, chief judicial magistrate Sahibzada Ajit Singh Nagar Mohali ਵੱਲੋਂ ਤੀਰਥ ਸਿੰਘ ਨੂੰ ਜਿਹੜਾ ਇਸ ਕੇਸ ਚੋਂ ਬਰੀ ਕਰ ਦਿੱਤਾ ਗਿਆ। ਇਸ ਕੇਸ ਦੇ ਵਿੱਚ ਇਨੀਸ਼ੀਅਲ ਉਹਨੂੰ ਜਦੋਂ ਗੁਰਦੁਆਰਾ ਸਾਹਿਬ ਉੱਥੇ ਮੇਰਠ ਰਹਿੰਦਾ ਸੀ, ਉਹਦਾ ਘਰ ਸੀ, ਤੇ ਉੱਥੋਂ ਅਰੈਸਟ ਕਰਕੇ ਲਿਆਏ ਸੀ ਤਾਂ ਉਹਦਾ ਸਿਰਫ ਮੋਬਾਈਲ ਉਹਦੇ ਕੋਲ ਮਿਲਿਆ ਸੀ। ਬਾਅਦ ਚ ਉਹਦੀ ਅਰੈਸਟ ਤੋਂ ਥੋੜੇ ਦਿਨਾਂ ਬਾਅਦ ਉਹਦੇ ਤੋਂ ਅੰਮ੍ਰਿਤਸਰ ਸਾਹਿਬ ਤੋਂ ਸੁਲਤਾਨਵਿੰਡ ਰੋਡ ਤੋਂ ਕਿਸੇ ਪੁਲ ਥੱਲੇ ਉਹਦੇ ਉੱਤੇ ਰਿਕਵਰੀ ਦਿਖਾਈ ਗਈ ਸੀ ਤੇ ਉਹ ਰਿਕਵਰੀ ਜਿਹੜੀ ਆ ਉਹ ਖੜ ਨਹੀਂ ਸਕੀ, ਉਹ ਝੂਠੀ ਸਾਬਤ ਹੋਈ ਤੇ ਉਹਦੇ ਵਿੱਚੋਂ ਰਿਕਵਰੀ ਦੇ ਵਿੱਚੋਂ ਪੱਚੀ Arms Act read with section ਇੱਕ ਸੌ ਵੀਹ ਬੀ ਆਈ ਪੀ ਸੀ ਦਾ ਜਿਹੜੇ ਚਲਾਨ ਦਿੱਤਾ ਸੀ, ਚਾਰਜ ਫਰੇਮ ਹੋਇਆ ਸੀ, ਉਹਨੂੰ ਦੋਸ਼ ਮੁਕਤ ਕਰਕੇ ਤੇ ਉਹਨੂੰ ਅੱਜ ਬਰੀ ਕਰ ਦਿੱਤਾ ਗਿਆ। ਤੇ ਉਹ ਖੁਸ਼ੀ-ਖੁਸ਼ੀ ਨੌਜਵਾਨ ਤੀਰਥ ਸਿੰਘ, ਜੋ ਕਿ ਇੱਕ ਗਰੀਬ ਸਿੱਖ ਪਰਿਵਾਰ ਨਾਲ ਸੰਬੰਧਿਤ ਸੀਗਾ, ਤੇ ਉਹਦੀ ਪੈਰਵਾਈ ਕੀਤੀ ਗਈ ਤੇ ਉਹ ਬਰੀ ਹੋਇਆ। ਤੇ Sikh Legal Assistant Board U K Scotland ਵਾਲਿਆਂ ਦਾ ਧੰਨਵਾਦ, ਜਿਨ੍ਹਾਂ ਦੇ ਸਹਿਯੋਗ ਸਦਕਾ ਜਿਹੜੇ ਇਹ ਕੇਸ ਬਰੀ ਹੋ ਰਹੇ ਹੋ ਰਹੇ ਨੇ ਤੇ ਤੀਰਥ ਸਿੰਘ ਦਾ ਵੀ ਕੇਸ ਜਿਹੜਾ ਅੱਜ ਅ, ਬਰੀ ਹੋ ਗਿਆ। ਸੰਗਤਾਂ ਦਾ ਸਹਿਯੋਗ ਕਰਨ ਲਈ ਬਹੁਤ ਬਹੁਤ ਧੰਨਵਾਦ।